ਜਥੇਦਾਰ ਬਾਰੇ ਜਿਹੜਾ giani harpreet singh ਬਾਰੇ ਵੀ ਫੈਸਲਾ ਲਿਆ ਗਿਆ, ਉਸ ਦੇ ਉੱਤੇ ਵੀ ਇਤਰਾਜ਼ ਹੋ ਰਹੇ ਨੇ ਕਈਆਂ ਨੂੰ ਕਿ ਗਲਤ ਕੀਤਾ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਨੇ। ਇਹ ਸਾਰੇ ਘਟਨਾਕ੍ਰਮ ਨੂੰ ਲੈ ਕੇ ਤੁਹਾਡਾ ਕੀ ਮੰਨਣਾ, ਕੀ ਸੋਚਦੇ ਹੋ?
ਪਰ ਜਿਸ ਤਰ੍ਹਾਂ ਦਾ ਵਿਵਹਾਰ ਜੋ ਮਤਲਬ ਪਿਛਲੇ ਸਮੇਂ 'ਚ harpreet singh ਹੋਣਾ ਦਾ ਰਿਹਾ ਵਾ, ਏਡੀ ਵੱਡੀ ਪਦਵੀ ਤੇ ਰਹਿੰਦਿਆਂ ਹੋਇਆਂ, ਉਹ ਵਿਵਹਾਰ ਜਥੇਦਾਰ ਅਕਾਲ ਤਖਤ ਦੇ ਕਾਰਜਕਾਰੀ ਜਥੇਦਾਰ ਦੇ ਨਾਤੇ ਮੈਂ ਨਹੀਂ ਸਮਝਦਾ ਵੀ ਉਹਦੇ ਨਾਲ ਇਹਨਾਂ ਨੇ ਇਨਸਾਫ ਕੀਤਾ। ਤੇ ਜਿਸ ਤਰ੍ਹਾਂ ਦਾ ਉਹਨਾਂ ਨੇ ਸਾਰਾ ਪ੍ਰਗਟਾਵਾ ਕੀਤਾ ਆਪਣੀ ਸਮਝਦਾਰੀ ਦਾ, ਉਹ ਪਰੰਪਰਾਵਾਂ ਦੇ ਅਨੁਕੂਲ ਨਹੀਂ ਸੀ, ਉਹ ਪਰੰਪਰਾਵਾਂ ਤੋਂ ਉਲਟ ਹੈ। ਇੱਕ ਪਾਸੇ ਕਹਿ ਰਿਹਾ ਮੇਰੇ 'ਚ ਲਾਲਸਾ ਨਹੀਂ, ਤੇ ਫਿਰ ਬਿਆਨਬਾਜ਼ੀ ਕਰਨ ਦੀ ਲੋੜ ਨਹੀਂ, ਥੋੜ੍ਹਾ ਸੰਜਮ ਤੇ ਸਬਰ ਵੀ ਤਾਂ ਰੱਖਣਾ ਚਾਹੀਦਾ ਨਾ।
ਟਾਰਗੇਟ ਹੀ ਇਸ ਕਰਕੇ ਹੋਇਆ, ਦੋ ਦਸੰਬਰ ਨੂੰ ਫੈਸਲੇ ਬੜੇ ਸਖਤ ਹੋ ਗਏ ਸੀ।
ਫੈਸਲੇ ਕਰਨ ਵੇਲੇ ਸੋਚਣਾ ਚਾਹੀਦਾ ਤੁਸੀਂ ਕੀ ਕਰ ਰਹੇ ਹੋ, ਉਹਦਾ ਜਵਾਬ ਕੀ ਕਰਨਗੇ harpreet singh ਹੋਣੀ? ਵੀ ਇੱਕ ਅੱਤਵਾਦੀ ਪਿਛੋਕੜ ਵਾਲਾ ਬੰਦਾ ਉਹਦੇ ਤੇ ਕਾਤਲਾਨਾ ਹਮਲਾ ਕਰਦਾ, ਉਹਦੇ ਬਾਰੇ ਕੀ ਜਵਾਬ ਹੈ?
ਕੀਤੀ ਉਹਨਾਂ ਨੇ ਕਿ ਚੌੜੇ ਵਾਲਾ ਐਕਸ਼ਨ ਗਲਤ ਹੈ।
ਨਿਖੇਧੀ ਕਿਉਂ ਕੀਤੀ? ਸਵਾਲ ਉਹਦੀ ਸੁਰੱਖਿਆ ਕਿਹਨੇ ਕਰਨੀ ਸੀ, ਮੇਰਾ ਸਵਾਲ ਇਹ ਆ। ਪਰ ਕਿਸੇ ਦੀ ਸਿਕਿਉਰਿਟੀ ਨੂੰ ਦਾਅ ਤੇ ਲਾ ਕੇ ਉਹਦੀ ਜਾਨ ਲੈਣ ਦਾ ਯਤਨ ਕਰਨਾ, ਇਹਦੇ ਚੋਂ ਜਥੇਦਾਰ ਭਲਾ ਕਿਵੇਂ ਬਰੀ ਹੋ ਸਕਦੇ ਆ? ਦੇਣ ਜਵਾਬ ਲੋਕਾਂ ਨੂੰ।
ਵੀਰ ਸਿੰਘ ਹੋਰਾਂ ਨੇ ਤੇ ਕਿਹਾ ਸੀ ਇਹ ਸੁਖਬੀਰ ਬਾਦਲ ਤੇ ਹਮਲਾ ਨਹੀਂ, ਇਹ ਤੇ ਅਕਾਲ ਤਖਤ ਸਾਹਿਬ ਤੇ ਹਮਲਾ ਹੈ।
ਇੰਨੀ ਗੱਲ ਕਹਿ ਕੇ ਨਹੀਂ ਸਰਦਾ, ਫਿਰ ਸਿਕਿਉਰਿਟੀ ਦਾ ਅਰੇਂਜਮੈਂਟ ਕਿਹਨੇ ਕਰਨਾ ਹੈ giani raghbir singh ji, ਇਹਦਾ ਜਵਾਬ ਦੇਣ। ਜਿਨ੍ਹਾਂ ਨੇ ਸੁਖਬੀਰ ਬਾਦਲ ਨੂੰ ਉੱਥੇ ਨੰਗੇ ਧੜ ਬਿਠਾਇਆ, ਉਹ ਜ਼ਿੰਮੇਵਾਰ ਨੇ ਇਸ ਗੱਲ ਲਈ, ਇਸ ਜ਼ਿੰਮੇਵਾਰੀ ਤੋਂ ਦੌੜ ਨਹੀਂ ਸਕਦੇ ਹੈ। ਜੇ ਗੁਰੂ ਨਾਨਕ ਸਾਹਿਬ ਦੇ ਫਲਸਫੇ ਨੂੰ ਬਚਾਉਣਾ ਹੈ ਤਾਂ ਆਰ ਐਸ ਐਸ ਨਾਲੋਂ ਲਾਂਭੇ ਹੋ ਜਾਣਾ ਚਾਹੀਦਾ। ਜਿਹੜੀਆਂ ਧਿਰਾਂ ਅਕਾਲੀ ਦਲ ਨਾਲ ਤਾਂ ਲੜਨਾ ਚਾਹੁੰਦੀਆਂ ਨੇ, ਪਰ ਝੋਲੀ ਆਰ ਐਸ ਐਸ ਦੀ ਪੈਣਾ ਚਾਹੁੰਦੀਆਂ ਨੇ, ਤਾਂ ਉਹ ਵੀ ਨਹੀਂ ਸਫਲ ਹੋ ਸਕਦੀ। ਤੇ ਗੁਰੂ ਸਾਹਿਬਾਨਾਂ ਨੇ ਕਦੇ ਵੀ ਕਿਸੇ ਇਸ਼ੂ ਦੇ ਉੱਤੇ ਸਮਝੌਤਾ ਨਹੀਂ ਕੀਤਾ ਆਪਣੇ ਵਿਚਾਰ ਨੂੰ ਤੇ ਸਿਧਾਂਤ ਨੂੰ ਬਚਾਉਣ ਵਾਸਤੇ। ਅਕਾਲੀ ਦਲ ਨੇ ਬੀਜੇਪੀ ਆਰ ਐਸ ਐਸ ਨਾਲੋਂ ਨਿਖੇੜਾ ਕੀਤਾ, ਇਹ ਚੰਗਾ ਪਹਿਲੂ ਹੈ ਤੇ ਇਹਦੇ ਤੇ ਜੇ ਡਟ ਕੇ ਰਹਿਣਗੇ ਤਾਂ ਪੰਜਾਬ ਦਾ ਭਲਾ ਹੋਏਗਾ।
ਪੰਜਾਬ ਸਰਕਾਰ ਨੂੰ ਅੱਜ ਦੀ ਘੜੀ ਕੀ ਕਰਨਾ ਚਾਹੀਦਾ ਹੈ ਤੇ ਕੀ ਕੀਤਾ ਜਾ ਰਿਹਾ ਹੈ, ਕਿਹੜੀਆਂ ਗੱਲਾਂ ਤੇ ਪਰਦੇ ਪੈ ਰਹੇ ਨੇ ਤੇ ਕਿਹੜੀਆਂ ਤੇ ਨਹੀਂ ਪੈਣੇ ਚਾਹੀਦੇ। ਦਿੱਲੀ ਦੀਆਂ ਚੋਣ ਨਤੀਜਿਆਂ ਨੂੰ ਲੈ ਕੇ ਜਿਹੜੀਆਂ ਚੋਣਾਂ ਦੇ ਚੋਣ ਨਤੀਜੇ ਆਏ, ਉਸ ਦਾ ਪ੍ਰਭਾਵ ਤੇ ਅਸਰ ਕਿਵੇਂ ਦੇਖਿਆ ਜਾ ਰਿਹਾ। ਅੱਜ ਵੀ ਕੈਬਨਿਟ ਮੀਟਿੰਗ ਚਾਰ ਮਹੀਨਿਆਂ ਬਾਅਦ ਹੋਈ, ਉਸ ਦੇ ਬਾਰੇ ਤੇ ਪੰਜਾਬ ਸਰਕਾਰ ਕਿਹੜੇ ਮੋੜ ਦੇ ਉੱਤੇ ਆ ਕੇ ਖੜ੍ਹੀ ਹੈ, ਇਸ ਤੇ ਗੱਲ ਕਰਾਂਗੇ। ਤੇ ਨਾਲ ਹੀ ਪੰਥਕ ਹਲਕਿਆਂ ਦੇ ਵਿੱਚ ਹੋ ਰਹੀ ਹਲਚਲ, ਖਾਸ ਕਰਕੇ ਐਸ ਜੀ ਪੀ ਸੀ ਦੇ ਲਏ ਗਏ ਫੈਸਲੇ ਹੋਣ ਜਾਂ ਹੋਰ ਮਸਲੇ ਦੇ ਉੱਤੇ ਇਹ ਵੀ ਗੱਲ ਕਰਾਂਗੇ ਕਿ ਸ਼੍ਰੋਮਣੀ ਅਕਾਲੀ ਦਲ ਖੇਤਰੀ ਪਾਰਟੀ ਦਾ ਕੀ ਬਣੇਗਾ, ਬੜਾ ਖਿਲਾਰਾ ਹੈ। ਇਸ ਬਾਰੇ CPIM ਦੇ ਸੂਬਾ ਸਕੱਤਰ ਕਾਮਰੇਡ Sukhwinder Singh Sekhon ਸਾਡੇ ਨਾਲ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਸੇਖੋਂ ਸਾਹਿਬ, ਬਹੁਤ ਸਾਰੇ ਮੁੱਦੇ ਨੇ, ਬੜੀਆਂ ਗੱਲਾਂ ਨੇ, ਚਰਚਾ ਕਰਨੀ ਬਣਦੀ ਹੈ ਜਿਹੜੀ ਕਿ ਕਈ ਵਾਰਾਂ ਰਹਿ ਜਾਂਦੀ ਹੈ ਜਾਂ ਨਹੀਂ ਹੁੰਦੀ। ਪੰਜਾਬ ਸਰਕਾਰ ਜਿਹੜੀ ਘੜੀ ਤੇ ਖੜ੍ਹੀ ਹੈ, ਚਾਰ ਮਹੀਨਿਆਂ ਬਾਅਦ ਤੇ ਸੁੱਖ ਨਾਲ ਕੈਬਨਿਟ ਮੀਟਿੰਗ ਹੋਈ, ਹੁਣ ਪਹਿਲਾਂ ਦਿੱਲੀ ਦਾ ਚੋਣ ਨਤੀਜਾ ਆਇਆ, ਉਹਦਾ ਅਸਰ ਕਿਵੇਂ ਦੇਖਦੇ ਹੋ ਔਰ ਪੰਜਾਬ ਦੇ ਵਿੱਚ ਪੰਜਾਬ ਸਰਕਾਰ ਨੂੰ ਜੋ ਕਰਨਾ ਚਾਹੀਦਾ ਕੀ ਨਹੀਂ ਹੋ ਰਿਹਾ?
ਦੇਖੋ, ਜੋ ਪੰਜਾਬ ਸਰਕਾਰ ਨੇ ਲਗਭਗ ਤਿੰਨ ਵਰ੍ਹੇ ਪਹਿਲਾਂ ਲੋਕਾਂ ਨਾਲ ਗਰੰਟੀਆਂ ਤੇ ਵਾਅਦੇ ਕੀਤੇ, ਉਹ ਗਰੰਟੀਆਂ ਤੇ ਵਾਅਦਿਆਂ ਚੋਂ ਸਰਕਾਰ ਬੁਰੀ ਤਰ੍ਹਾਂ ਫੇਲ ਹੋ ਚੁੱਕੀ ਹੈ।
ਨਾ ਹੀ ਕਰਪਸ਼ਨ ਬੰਦ ਹੋਈ ਆ ਪੰਜਾਬ 'ਚੋਂ ਤੇ ਨਾ ਹੀ ਗੈਂਗਸਟਰਵਾਦ ਖਤਮ ਹੋਇਆ, ਨਾ ਨਸ਼ੇ ਦਾ ਕਾਰੋਬਾਰ ਬੰਦ ਹੋਇਆ, ਉਹ ਪਹਿਲਾਂ ਨਾਲੋਂ ਜ਼ਿਆਦਾ ਹੋ ਗਿਆ। ਰੇਤਾ ਬਜਰੀ ਦਾ ਜਿਹੜਾ ਵੀਹ ਹਜ਼ਾਰ ਕਰੋੜ ਰੁਪਈਆ ਹਰ ਫਾਈਨਾਂਸ ਈਅਰ 'ਚ ਖਜ਼ਾਨੇ 'ਚ ਜਮ੍ਹਾਂ ਕਰਨ ਦਾ ਵਾਅਦਾ ਕਰਕੇ ਆਈ ਸੀ ਭਗਵੰਤ ਮਾਨ ਦੀ ਸਰਕਾਰ, ਤੇ ਨਾ ਉਹਦੀ ਪੂਰਤੀ ਹੋਈ। ਇੱਕ ਵਾਅਦਾ ਇਹਨਾਂ ਨੇ ਜਿਹੜਾ, ਜਿਵੇਂ ਪਿਛਲਿਆਂ ਨੇ ਬਲੈਕਮੇਲ ਕਰਨ ਦਾ ਯਤਨ ਕੀਤਾ, ਲੋਕਾਂ ਦੀਆਂ ਧਾਰਮਿਕ ਭਾਵਨਾਵਾਂ ਨਾਲ ਜੁੜਿਆ ਹੋਇਆ ਮਾਮਲਾ, ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਅਤੇ ਕੋਟਕਪੂਰਾ ਗੋਲੀਕਾਂਡ ਦਾ ਜਿਹੜਾ ਸਵਾਲ ਸੀ, ਉਹਦੇ ਸੰਬੰਧ 'ਚ ਵੀ ਜਿਹੜਾ ਇਹਨਾਂ ਨੇ ਗਰੰਟੀ ਕਰੀ ਸੀ, ਉਸ ਤੋਂ ਵੀ ਸਰਕਾਰ ਪਛੜ ਗਈ ਆ। ਤਿੰਨਾਂ ਵਰ੍ਹਿਆਂ 'ਚ ਕੁਝ ਵੀ ਕਿਸੇ ਬੰਨੇ ਨਹੀਂ ਲੱਗਿਆ ਹੈ। ਸੋ ਮੌਜੂਦਾ ਸਮੇਂ 'ਚ ਪੰਜਾਬ ਜਿਹੜੀ ਆਰਥਿਕ ਸਥਿਤੀ 'ਚ ਵਿਚਰ ਰਿਹਾ ਹੈ, ਜਿੰਨਾ ਵੱਡਾ ਆਰਥਿਕ ਸੰਕਟ ਹੈ, ਕਰਜ਼ਾ ਲੈ ਲੈ ਕੇ ਤੁਸੀਂ ਪੰਜਾਬ ਨੂੰ ਕਿੰਨਾ ਚਿਰ ਚਲਾਓਗੇ? ਇਹ ਸਵਾਲ ਸਭ ਤੋਂ ਪ੍ਰਮੁੱਖ ਸਵਾਲ ਅੱਜ। ਸਿਰਫ ਕਰਜ਼ਿਆਂ ਦੇ ਨਾਲ ਤੁਸੀਂ ਲੋਕਾਂ ਨੂੰ ਰਿਆਇਤਾਂ ਦੇਣ ਦੇ ਜਿਹੜੇ ਵਾਅਦੇ ਕੀਤੇ ਆ, ਕਰਜ਼ਾ ਚੱਕ ਚੱਕ ਕੇ ਤੁਸੀਂ ਆਪਣੇ ਆਪ ਦਾ ਵਿਖਾਵਾਬਾਜ਼ੀ ਜਿਹੜੀ ਕਰਦੇ ਹੋ, ਤੇ ਅੰਤਮ ਤੌਰ ਤੇ ਤੁਹਾਨੂੰ ਪੰਜਾਬ ਦੇ ਲੋਕਾਂ ਨੂੰ ਜਵਾਬ ਕਰਨਾ ਪਏਗਾ।
ਫਿਰ ਕਿਹੜੇ ਤੁਸੀਂ ਕਹਿ ਰਹੇ ਹੋ ਬੜੇ ਮੁੱਦੇ ਗਿਣਾ ਦਿੱਤੇ ਕਿ ਤਿੰਨਾਂ ਸਾਲਾਂ 'ਚ ਜੋ ਕਿਹਾ ਗਿਆ ਸੀ ਪਹਿਲਾਂ ਹੋਇਆ ਨਹੀਂ ਪੂਰਾ, ਉਹ ਤੇ ਕਹਿੰਦੇ ਮਾਡਲ ਐਸਾ ਬਣਾਉਣਾ ਪੰਜਾਬ ਦਾ, ਪੂਰਾ ਦੇਸ਼ ਉਹਦੇ ਤੋਂ ਸੇਧ ਲਊਗਾ, ਮੁੱਖ ਮੰਤਰੀ ਦੀ ਸਟੇਟਮੈਂਟ ਹੈ ਤਾਜੀ।
ਦੇਖੋ, ਗੱਲ ਹੈ ਵੀ ਪਹਿਲਾਂ ਤਾਂ ਇਹ ਦਿੱਲੀ ਮਾਡਲ ਤੋਂ ਸੇਧ ਲੈਂਦੇ ਰਹੇ, ਦਿੱਲੀ ਮਾਡਲ ਢਹਿ ਢੇਰੀ ਕਰਤਾ ਦਿੱਲੀ ਦੇ ਲੋਕਾਂ ਨੇ, ਕਿਉਂਕਿ ਵੋਟਰਾਂ ਨੇ ਹਾਈਐਸਟ ਜਿਹੜੀ ਪਾਵਰ ਆ ਉਹ ਵੋਟਰ ਦੇ ਹੱਥ ਹੈ। ਦਿੱਲੀ ਦੇ ਵੋਟਰਾਂ ਨੇ ਉਹ ਮਾਡਲ ਫੇਲ ਕਰ ਦਿੱਤਾ, ਔਰ ਨਾਲ ਨਾਲ ਇਹਨਾਂ ਦਾ ਜਿਹੜਾ ਮੁਖੀਆ ਹੈ ਮਿਸਟਰ ਕੇਜਰੀਵਾਲ ਜੀ, ਜਿਹੜਾ ਇਹ ਕਹਿੰਦਾ ਸੀ ਵੀ ਲੋਕ ਮੈਨੂੰ ਦੁਬਾਰੇ ਚੁਣਨਗੇ ਫਿਰ ਮੈਂ ਮੁੱਖ ਮੰਤਰੀ ਬਣ ਕੇ ਆਵਾਂਗਾ, ਤੇ ਲੋਕਾਂ ਨੇ ਖੁਦ ਕੇਜਰੀਵਾਲ ਨੂੰ ਹੀ ਹਰਾ ਦਿੱਤਾ, ਉਹਨੂੰ ਮੂਧੇ ਮੂੰਹ ਮਾਰ ਦਿੱਤਾ ਤੇ ਸਰਕਾਰ ਬੁਰੀ ਤਰ੍ਹਾਂ ਹਾਰ ਗਈ ਹੈ। ਦਿੱਲੀ ਮਾਡਲ ਇੱਕ ਵਜ੍ਹਾ ਦਾ ਫੇਲ ਹੋ ਗਿਆ ਤੇ ਪੰਜਾਬ ਮਾਡਲ ਤਾਂ ਹੈ ਹੀ ਹੋਈ ਨਹੀਂ, ਇਹ ਤਾਂ ਦਿੱਲੀ ਮਾਡਲ ਦੀ ਨਕਲ ਕਰਦੇ ਸੀ, ਤੇ ਨਕਲੀਆਂ ਦਾ ਨਕਲਚੀਆਂ ਦਾ ਜੋ ਹਾਲ ਹੁੰਦਾ ਤੇ ਉਹ ਪੰਜਾਬ ਵਾਲਾ ਹਾਲ ਹੋ ਹੀ ਜਾਣਾ ਹੁਣ।
ਸਾਡੇ ਪੰਜਾਬ ਦੇ ਵਿੱਤ ਮੰਤਰੀ, ਖਜ਼ਾਨਾ ਮੰਤਰੀ, ਜਿਹਨਾਂ ਕੋਲ ਖਜ਼ਾਨੇ ਦੀਆਂ ਚਾਬੀਆਂ ਅੱਜ ਕੱਲ੍ਹ, ਹਰਪਾਲ ਸਿੰਘ ਚੀਮਾ, ਉਹਨਾਂ ਦੀ ਇੱਕ ਸਟੇਟਮੈਂਟ ਹੈ ਜਦੋਂ ਦਿੱਲੀ ਬੈਠਕ ਹੋਈ, ਇਹਨਾਂ ਦੀ ਮੰਥਨ ਹੋਇਆ, ਕਹਿੰਦੇ ਨੌਲੇਜ ਸ਼ੇਅਰਿੰਗ ਜਿਹੜਾ ਇੱਕ ਐਮ ਓ you sign ਹੋਇਆ ਸੀ ਨਾ, ਉਹ ਜਾਰੀ ਰਹੇਗਾ, ਅਸੀਂ ਤੋੜਾਂਗੇ ਨਹੀਂ, ਅਜੇ ਵੀ ਗਿਆਨ ਲੈਣਾ ਦਿੱਲੀ ਤੋਂ।
ਦੇਖੋ, ਜੇ ਦਿੱਲੀ ਤੋਂ ਹਜੇ ਵੀ ਗਿਆਨ ਲੈਣਾ ਤੇ ਇਸ ਤੋਂ ਵੱਡੀ ਤਰਾਸਦੀ ਇਸ ਪਾਰਟੀ ਦੀ ਕੀ ਹੋ ਸਕਦੀ ਹੈ ਵੀ ਜਿਹੜੀ ਇੱਕ ਮੇਅਰ ਵਰਗੀ ਪੋਸਟ ਦੇ ਵਿਅਕਤੀ ਨੂੰ ਤੁਸੀਂ ਐਡਾ ਵੱਡਾ ਹਾਈਲਾਈਟ ਕਰਕੇ ਪੇਸ਼ ਕੀਤਾ, ਤੇ ਤੁਹਾਡੇ ਕੋਲੇ ਪੂਰਨ ਸਰਕਾਰ ਹੋਵੇ ਤੇ ਉਹ ਅਜੇ ਵੀ ਐਮ ਓ ਯੂ ਦੀਆਂ ਗੱਲਾਂ ਕਰਨ, ਇਸ ਤੋਂ ਉਹਨਾਂ ਦੀ ਸਮਝਦਾਰੀ ਦਾ ਦਿਵਾਲੀਆਪਣ ਦਾ ਵੱਡਾ ਕਾਰਨ ਕੋਈ ਨਹੀਂ ਹੋ ਸਕਦਾ। ਚਾਹੇ ਉਹ ਚੀਮਾ ਸਾਹਿਬ ਹੋਵੇ, ਚਾਹੇ ਭਗਵੰਤ ਮਾਨ ਹੋਣ, ਮਤਲਬ ਇਹਨਾਂ ਦੀ ਸਮਝਦਾਰੀ ਦਾ ਦਿਵਾਲੀਆਪਣ ਦੀ ਵੱਡੀ ਨਿਸ਼ਾਨੀ ਹੈ ਵੀ ਅਜੇ ਵੀ ਉਸ ਨੂੰ ਹੀ ਮਤਲਬ ਪਿੱਟੀ ਜਾ ਰਹੇ ਨੇ, ਜਿਹੜੀ ਚੀਜ਼ ਤੁਹਾਡੇ ਸਾਹਮਣੇ ਦਿਨ ਦਿਹਾੜੇ ਸਾਬਤ ਹੋ ਚੁੱਕੀ ਹੈ ਵੀ ਇਹ ਸਾਰਾ ਕੁਝ ਫੇਲ ਹੋ ਚੁੱਕਿਆ। ਔਰ ਉਹਨਾਂ ਦੇ ਚੱਲਣ ਦੇ ਨਾਲ ਹੀ ਤਾਂ ਇਹਨਾਂ ਨੂੰ ਇਹ ਸਮਝ ਲੈਣਾ ਚਾਹੀਦਾ ਪੰਜਾਬ ਸਰਕਾਰ ਦੇ ਮੁੱਖ ਮੰਤਰੀ ਸਾਹਿਬ ਨੂੰ ਤੇ ਮੰਤਰੀਆਂ ਨੂੰ ਤੇ ਐਮ ਐਲ ਏਜ਼ ਨੂੰ ਵੀ ਤੁਸੀਂ ਚੱਲੋਗੇ ਤਾਂ ਜਿਹੜੇ ਪੰਜਾਬ ਦੇ ਲੋਕਾਂ ਦੇ ਨਾਲ ਵਾਅਦੇ ਕੀਤੇ ਆ, ਉਹਨਾਂ ਵਾਅਦਿਆਂ ਤੇ ਗਰੰਟੀਆਂ ਦੇ ਉੱਤੇ ਖਰੇ ਉਤਰਨ 'ਚ ਤੁਸੀਂ ਬੁਰੀ ਤਰ੍ਹਾਂ ਫੇਲ ਹੋ ਗਏ ਤਿੰਨ ਸਾਲ 'ਚ। ਤੇ ਜਿਹੜੇ ਬਾਕੀ ਦੋ ਸਾਲ ਨੇ, ਦੋ ਸਾਲ ਨਾ ਕਹੋ, ਇਹ ਤਾਂ ਡੇਢ ਸਾਲ ਹੀ ਬਾਕੀ ਹੁੰਦਾ ਜੇ ਤੁਹਾਡਾ ਮਤਲਬ ਕਿਤੇ ਠੀਕ ਢੰਗ ਨਾਲ ਵੀ ਚੱਲਦੇ ਰਹੋ। ਪਰ ਜਿਸ ਤਰ੍ਹਾਂ ਦੀਆਂ ਕਿਆਸ ਰਾਈਆਂ ਨੇ, ਪਤਾ ਨਹੀਂ ਕਿਹੜੇ ਵੇਲੇ ਕੀ ਭਾਣਾ ਵਾਪਰ ਜਾਣਾ, ਤੇ ਭਾਣਾ ਵਾਪਰਨ ਦਾ ਵੀ ਮਤਲਬ ਅੰਦਾਜ਼ੇ ਨੇ, ਕਿਆਸ ਰਾਈਆਂ ਨੇ ਲੋਕਾਂ ਦੀਆਂ। ਪਰ ਮੈਂ ਇਹ ਸਮਝਦਾ ਵੀ ਜੇ ਚੱਲਦੇ ਵੀ ਰਹਿਣ ਤਦ ਵੀ ਡੇਢ ਕੁ ਸਾਲ ਦਾ ਸਮਾਂ ਹੈ ਕੰਮ ਕਰਨ ਦਾ। ਜੇ ਡੇਢ ਸਾਲ ਦੇ ਸਮੇਂ 'ਚ ਵੀ ਅਕਲਮੰਦੀ ਤੋਂ ਕੰਮ ਲੈਣ ਤਾਂ ਫਿਰ ਹੋ ਸਕਦਾ ਲੋਕਾਂ ਨੂੰ ਥੋੜ੍ਹਾ ਬਹੁਤਾ ਭਰੋਸਾ ਬਣੇ ਬਈ ਇਹਨਾਂ ਨੇ ਆਪਣੀ ਗੱਲ ਭਾਵੇਂ ਤਿੰਨ ਸਾਲ ਤਾਂ ਨਹੀਂ ਸਾਡੀ ਸੁਣੀ, ਜੇ ਡੇਢ ਸਾਲ 'ਚ ਵੀ ਸੁਣ ਲੈਣ ਤਾਂ।
ਸਤਾਈ ਵਾਲਾ ਇਮਤਿਹਾਨ ਸਾਰਿਆਂ ਲਈ ਬਰਾਬਰ ਦਾ, ਸੱਤਾ ਧਿਰ ਲਈ ਤਾਂ ਚੈਲੰਜ ਹੁੰਦਾ ਹੀ ਹੈ, ਬਾਕੀਆਂ ਲਈ ਵੀ। ਖੱਬੇ ਧਿਰਾਂ ਕਿੱਥੇ ਜੇ ਸਟੈਂਡ ਕਰਦੀਆਂ ਜਾਂ ਖੇਤਰੀ ਪਾਰਟੀ ਜਿਹੜੀ ਦਾਅਵਾ ਕਰਦੀ ਹੈ ਸ਼੍ਰੋਮਣੀ ਅਕਾਲੀ ਦਲ, ਉਹਨਾਂ ਦਾ ਆਪਸੀ ਖਲਾਰਾ ਨਹੀਂ ਸਿਮਟ ਰਿਹਾ। ਇਹਨਾਂ ਸਾਰੀਆਂ ਗੱਲਾਂ ਨੂੰ ਲੈ ਕੇ ਤੁਹਾਡੀ ਪੜਚੋਲ ਕੀ ਕਹਿੰਦੀ ਹੈ? ਤੁਸੀਂ ਆਪਣੀ ਪਾਰਟੀ ਦੇ ਤੌਰ ਤੇ, ਨਿੱਜੀ ਤੌਰ ਤੇ ਕੀ ਸੋਚਦੇ ਹੋ ਕਿ ਸਤਾਈ ਦੀ ਵਾਗਡੋਰ ਫਿਰ ਹੱਥ ਕਿੰਨਾਂ ਦੇ ਜਾਏਗੀ ਜਦੋਂ ਖਲਾਰਾ ਹੀ ਇੰਨਾ ਹੈ, ਵਿਰਲਾਂ ਹੀ ਇੰਨੀਆਂ ਨੇ?
ਦੇਖੋ, ਅਜੇ ਸਤਾਈ 'ਚ ਕਾਫੀ ਸਮਾਂ, ਪਤਾ ਨਹੀਂ ਹੈ ਕਿਹੜੇ ਵੇਲੇ ਕਦੋਂ ਰਾਜਨੀਤੀ 'ਚ ਉਥਲ ਪੁਥਲ ਹੁੰਦੀ ਆ। ਅਤੇ ਅਸੀਂ ਤਾਂ ਜੋ ਲੈਫਟ ਦਾ ਜਿੱਥੋਂ ਤੱਕ ਸਵਾਲ ਆ, C P I M C P I ਦਾ, ਅਸੀਂ ਇਹ ਸਮਝਦੇ ਹਾਂ ਵੀ ਅਸੀਂ ਤਾਂ ਜੋ ਸੰਸਾਰ ਵਿਆਪੀ ਨੀਤੀਆਂ ਨੇ ਦੇਸ਼ ਦੇ ਉੱਤੇ ਥੋਪੀਆਂ ਗਈਆਂ ਇਕਾਨਵੇਂ ਬਾਨਵੇਂ ਤੋਂ, ਉਹਨਾਂ ਦੇ ਖਿਲਾਫ ਵਿਚਾਰਾਂ ਦੇ ਤੌਰ 'ਤੇ ਸਿਧਾਂਤਕ ਰੂਪ ਵਿੱਚ ਲੜ ਹੀ ਰਹੇ ਹਾਂ, ਸਾਰੇ ਮੁਲਕ ਵਿੱਚ, ਪੰਜਾਬ ਵਿੱਚ ਵੀ ਲੜ ਰਹੇ ਹਾਂ। ਅਸੀਂ ਤਾਂ ਆਪਣੀ ਸ਼ਕਤੀ ਮੁਤਾਬਕ ਉਹ ਵਿਚਾਰਾਂ ਦੇ ਸੰਬੰਧ 'ਚ ਲੜਾਂਗੇ ਹੀ। ਪਰ ਸਵਾਲ ਇਹ ਆ ਵੀ ਜਿਹੜੇ ਦੂਸਰੀਆਂ ਧਿਰਾਂ ਦਾ ਜਿੱਥੋਂ ਤੱਕ ਸਵਾਲ ਆ, ਜਿਹੜੇ ਕਹਿੰਦੇ ਸੀ ਇੱਕ ਨਵੀਂ ਤਰ੍ਹਾਂ ਦੀ ਰਾਜਨੀਤੀ ਪੈਦਾ ਕਰ ਦੇਣੀ ਹੈ, ਅਸੀਂ ਨਵਾਂ ਇਤਿਹਾਸ ਸਿਰਜ ਦੇਣਾ, ਅਤੇ ਜਿੰਨੀ ਤਰ੍ਹਾਂ ਬੁਰੀ ਤਰ੍ਹਾਂ ਉਹ ਲੜ ਖੜਾ ਰਹੇ ਨੇ, ਅਤੇ ਲੋਕਾਂ ਦਾ ਮੰਨਣਾ ਇਹ ਹੈ ਵੀ ਜਿੰਨਾ ਪਹਿਲਾਂ ਦੂਜਿਆਂ ਨੂੰ ਰਿਜੈਕਟ ਕੀਤਾ ਸੀ, ਉਦੋਂ ਵੱਧ ਬੁਰੀ ਤਰ੍ਹਾਂ ਪੰਜਾਬ ਦੇ ਲੋਕਾਂ ਦਾ ਸੁਭਾਅ ਹੈ ਇੱਕ। ਪੰਜਾਬ ਦੇ ਲੋਕ ਫੈਸਲਾ ਵੀ ਬਹੁਤ ਜਲਦੀ ਕਰਦੇ ਆ, ਤੇ ਫਿਰ ਟੀਸੀ ਤੇ ਵੀ ਬਹੁਤ ਜਲਦੀ ਚਾੜ੍ਹਦੇ ਆ ਤੇ ਸਿੱਟਦੇ ਵੀ ਬਹੁਤ ਬੁਰੀ ਤਰ੍ਹਾਂ ਨੇ। ਤੇ ਅੱਜ ਦਾ ਤਜਰਬਾ ਨਹੀਂ, ਮਤਲਬ ਪੁਰਾਣਾ ਵੀ ਸਾਰੇ ਪੋਲੀਟੀਕਲ ਇਤਿਹਾਸ ਨੂੰ ਜੇ ਦੇਖਿਆ ਜਾਵੇ ਉਹ ਇਸੇ ਤਰ੍ਹਾਂ ਦਾ ਤਜਰਬਾ ਹੈ। ਜੇ ਇਹਨਾਂ ਨੂੰ ਬਾਨਵੇਂ ਦੇ ਕੇ ਟੀਸੀ ਤੇ ਚਾੜ੍ਹਿਆ ਤੇ ਬਾਨਵੇਂ ਤੋਂ ਦਿੱਲੀ ਨਾਲੋਂ ਮੈਂ ਸਮਝਦਾ ਮਾੜਾ ਹਾਲ ਹੋਏਗਾ ਜਿੱਦਣ ਚੋਣ ਹੋਏਗੀ, ਜਦੋਂ ਰਿਜ਼ਲਟ ਆਉਣਗੇ ਤੇ ਦਿੱਲੀ ਨਾਲੋਂ ਮਾੜੇ ਰਿਜ਼ਲਟਾਂ ਨਾਲ ਇਹਨਾਂ ਨੂੰ ਸਾਹਮਣਾ ਕਰਨਾ ਪਏਗਾ। ਤੇ ਇਹਨਾਂ
ਇੱਕ ਸਵਾਲ ਦਖਲ ਅੰਦਾਜ਼ੀ ਦਾ ਹੁੰਦਾ ਹੈ ਕਿ ਪੰਜਾਬ ਦੀਆਂ ਪਾਰਟੀਆਂ 'ਚ ਖਾਸ ਕਰਕੇ ਖੇਤਰੀ ਪਾਰਟੀ ਦੀ ਲੀਡਰਸ਼ਿਪ ਬਹੁਤ ਸਵਾਲ ਚੁੱਕ ਰਹੀ ਹੈ ਕਿ ਸੈਂਟਰ 'ਚ ਬੈਠੀ ਲੌਬੀ ਨਹੀਂ ਚਾਹੁੰਦੀ ਸ਼੍ਰੋਮਣੀ ਅਕਾਲੀ ਦਲ ਮਜ਼ਬੂਤ ਹੋਵੇ, ਕਮਜ਼ੋਰ ਹੋਵੇ, ਔਰ ਜਥੇਦਾਰ ਬਾਰੇ ਜਿਹੜਾ giani harpreet singh ਬਾਰੇ ਵੀ ਫੈਸਲਾ ਲਿਆ ਗਿਆ ਉਸ ਦੇ ਉੱਤੇ ਵੀ ਇਤਰਾਜ਼ ਹੋ ਰਹੇ ਨੇ ਕਈਆਂ ਨੂੰ ਕਿ ਗਲਤ ਕੀਤਾ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਨੇ। ਇਹ ਸਾਰੇ ਘਟਨਾਕ੍ਰਮ ਨੂੰ ਲੈ ਕੇ ਤੁਹਾਡਾ ਕੀ ਮੰਨਣਾ, ਕੀ ਸੋਚਦੇ ਹੋ?
ਦੇਖੋ, ਇਹਦੇ ਸੰਬੰਧ 'ਚ ਮੈਂ ਇਹ ਕਹਿਣਾ ਚਾਹੁੰਦਾ ਵੀ ਕਹਿੰਦੇ ਦੇਰ ਆਇਦ ਦਰੁਸਤ ਆਇਦ। ਅਸੀਂ ਬਹੁਤ ਲੰਮੇ ਸਮੇਂ ਤੋਂ ਆਪਣੀ ਗੱਲ ਕਹਿੰਦੇ ਰਹੇ ਹਾਂ ਕਿ ਜੇ ਗੁਰੂ ਨਾਨਕ ਸਾਹਿਬ ਦੇ ਫਲਸਫੇ ਨੂੰ ਬਚਾਉਣਾ ਹੈ ਤਾਂ ਆਰ ਐਸ ਐਸ ਨਾਲੋਂ ਲਾਂਭੇ ਹੋ ਜਾਣਾ ਚਾਹੀਦਾ। ਇਹ ਗੱਲ ਅਸੀਂ ਬੇਬਾਕੀ ਨਾਲ ਅੱਜ ਵੀ ਕਹਿੰਦੇ ਹਾਂ, ਪਹਿਲਾਂ ਵੀ ਕਹਿੰਦੇ ਰਹੇ, ਸਦਾ ਹੀ ਕਹਿੰਦੇ ਰਹਾਂਗੇ, ਕਿਉਂਕਿ ਉਹਨਾਂ ਤੋਂ ਲਾਂਭੇ ਹੋਇਆਂ ਬਗੈਰ ਗੁਰੂ ਨਾਨਕ ਸਾਹਿਬ ਦਾ ਫਲਸਫਾ ਨਹੀਂ ਬਚਦਾ। ਤੇ ਜਿਹੜੀਆਂ ਧਿਰਾਂ ਅਕਾਲੀ ਦਲ ਨਾਲ ਤਾਂ ਲੜਨਾ ਚਾਹੁੰਦੀਆਂ ਨੇ ਪਰ ਝੋਲੀ ਆਰ ਐਸ ਐਸ ਦੀ ਪੈਣਾ ਚਾਹੁੰਦੀਆਂ ਨੇ, ਤਾਂ ਉਹ ਵੀ ਨਹੀਂ ਸਫਲ ਹੋ ਸਕਦੀਆਂ। ਇਹ ਪੰਜਾਬ ਦੇ ਲੋਕਾਂ ਨੇ ਵੈਸੇ ਉਹਨਾਂ ਨੂੰ ਸਬਕ ਸਿਖਾ ਹੀ ਦਿੱਤਾ, ਗਾਂਹ ਵੀ ਸਿਖਾ ਦੇਣਗੇ। ਸੋ ਅੱਜ ਸਵਾਲ ਇਹ ਆ ਵੀ ਇਹਨੂੰ ਬਚਾਉਣ ਦਾ ਸਵਾਲ ਆ, ਉਹ ਫਲਸਫੇ ਨੂੰ, ਉਹ ਗਿਰੀ ਨੂੰ ਬਚਾਉਣ ਦਾ ਸਵਾਲ ਆ। ਤੇ ਗਿਰੂ ਨੂੰ ਬਚਾਉਣ ਲਈ ਗੁਰੂ ਸਾਹਿਬ ਦੇ ਇਤਿਹਾਸ ਨੂੰ ਵੀ ਸਮਝਣ ਦੀ ਲੋੜ ਆ। ਤੇ ਗੁਰੂ ਸਾਹਿਬਾਨਾਂ ਨੇ ਕਦੇ ਵੀ ਕਿਸੇ ਇਸ਼ੂ ਦੇ ਉੱਤੇ ਸਮਝੌਤਾ ਨਹੀਂ ਕੀਤਾ ਆਪਣੇ ਵਿਚਾਰ ਨੂੰ ਤੇ ਸਿਧਾਂਤ ਨੂੰ ਬਚਾਉਣ ਵਾਸਤੇ। ਸਮਝੌਤਾ ਰਹਿਤ ਉਹਨਾਂ ਨੇ ਲੜਾਈ ਲੜੀ। ਉਹ 'ਚ ਨਾ ਗੁਰੂ ਨਾਨਕ ਸਾਹਿਬ ਨੇ ਆਪਣੇ ਬੱਚਿਆਂ ਨੂੰ ਜ਼ਿੰਮੇਵਾਰੀ ਦਿੱਤੀ ਤੇ ਨਾ ਚੌਥੇ ਪਾਤਸ਼ਾਹ ਜੀ ਨੇ ਵੱਡੇ ਬੇਟੇ ਨੂੰ ਜ਼ਿੰਮੇਵਾਰੀ ਦਿੱਤੀ, ਕਿਉਂਕਿ ਉਹ ਦਿੱਲੀ ਦਰਬਾਰ ਦੀ ਗੱਲ ਪ੍ਰਵਾਨ ਕਰਕੇ ਮਤਲਬ ਜਿਹੜਾ ਸਿਧਾਂਤ ਸੀ, ਜਿਹੜਾ ਵਿਚਾਰ ਸੀਗਾ, ਉਸ ਦੇ ਵਿੱਚ ਖੋਟ ਰਲਾਉਣੀ ਚਾਹੁੰਦੇ ਸੀ। ਤੇ ਉਹ ਗੁਰੂ ਸਾਹਿਬ ਨੇ ਉਹ ਖੋਟ ਨਹੀਂ ਰਲਣ ਦਿੱਤੀ ਸੱਤਵੇਂ ਪਾਤਸ਼ਾਹ ਜੀ ਨੇ ਵੀ। ਤੇ ਫਿਰ ਗੁਰੂ ਹਰਕ੍ਰਿਸ਼ਨ ਜੀ ਬਾਲ ਅਵਸਥਾ 'ਚ ਗੁਰੂ ਬਣੇ। ਸੋ ਜੇ ਟੋਟਲ ਇਤਿਹਾਸ ਨੂੰ ਪੜ੍ਹਿਆ ਜਾਵੇ, ਭਾਵੇਂ ਮੇਰਾ ਇਹ ਵਿਸ਼ਾ ਨਹੀਂ ਹੈ ਕਿਉਂਕਿ ਮੈਂ ਧਾਰਮਿਕ ਲੀਡਰ ਨਹੀਂ ਹੈ, ਮੈਂ ਕਮਿਊਨਿਸਟ ਪਾਰਟੀ ਦੇ ਮੁਖੀ ਹੋਣ ਦੇ ਨਾਤੇ, ਪਰ ਕਿਉਂਕਿ ਇਤਿਹਾਸ ਨੂੰ ਪੰਜਾਬੀ ਹੋਣ ਦੇ ਨਾਤੇ ਪੰਜਾਬ 'ਚ ਰਹਿੰਦੇ ਹਾਂ, ਉਸ ਇਤਿਹਾਸ ਨੂੰ ਸਮਝਣਾ ਪੜ੍ਹਨਾ ਸਾਡੀ ਵੀ ਇੱਕ ਡਿਊਟੀ ਹੈ। ਉਸ 'ਤੇ ਮੈਂ ਇਹ ਕਹਿ ਸਕਦਾ ਵੀ ਉਹ ਗੁਰੂ ਸਾਹਿਬਾਨ ਨੇ ਬੜੀ ਦ੍ਰਿੜਤਾ ਨਾਲ, ਹਿੰਮਤ ਦੇ ਨਾਲ ਉਸ ਸਿਧਾਂਤ ਨੂੰ, ਉਸ ਫਲਸਫੇ ਨੂੰ, ਗੁਰੂ ਸਾਹਿਬ ਜਿਹੜੇ ਗੁਰੂ ਸ਼ਬਦ ਨਾਲ ਜੋੜ ਕੇ ਗਏ, ਉਹਦੇ 'ਤੇ ਅੱਜ ਪਹਿਰਾ ਬਰਦਾਰੀ ਦੇਣ 'ਚ ਕਿਤੇ ਕਮੀ ਹੈ। ਜੇ ਉਹ ਕਮੀ ਨਾ ਹੋਵੇ ਤਾਂ ਫਿਰ ਡੇਰੇ ਨਹੀਂ ਪਨਪ ਸਕਦੇ, ਤੇ ਫਿਰ ਡੇਰਿਆਂ ਨੂੰ ਪਨਪਨ ਕਿਹਨੇ ਦਿੱਤਾ, ਮੇਰਾ ਇਹ ਸਵਾਲ ਹੈ। ਤੇ ਵੀ ਜੇ ਉਹਨਾਂ ਨਾਲੋਂ ਤੋੜ ਵਿਛੋੜਾ ਜੋ ਮੌਜੂਦਾ ਸਮੇਂ 'ਚ ਦਿਸ ਰਿਹਾ, ਕੱਲ੍ਹ ਨੂੰ ਕੀ ਹੁੰਦਾ ਇਹਦੇ ਬਾਰੇ ਨਹੀਂ ਮੈਂ ਕੁਛ ਕਹਿ ਸਕਦਾ। ਤੇ ਜਿਹੜਾ ਮੌਜੂਦਾ ਸਮੇਂ 'ਚ ਅਕਾਲੀ ਦਲ ਨੇ B J P R S S ਨਾਲੋਂ ਨਿਖੇੜਾ ਕੀਤਾ, ਇਹ ਚੰਗਾ ਪਹਿਲੂ ਹੈ, ਤੇ ਇਹਦੇ 'ਤੇ ਜੇ ਡਟ ਕੇ ਰਹਿਣਗੇ ਤਾਂ ਪੰਜਾਬ ਦਾ ਭਲਾ ਹੋਏਗਾ ਤੇ ਇਹਨਾਂ ਦਾ ਅਕਾਲੀ ਦਲ ਦਾ ਵੀ ਭਲਾ ਇਸ ਗੱਲ ਵਿੱਚ ਹੀ ਹੈ। ਜੇ ਕੋਈ ਹੋਰ ਟਰਨ ਲੈਂਦੇ ਨੇ, ਕੱਲ੍ਹ ਨੂੰ ਕੀ ਟਰਨ ਲੈਂਦੇ ਇਹਦੇ ਬਾਰੇ ਤਾਂ ਮੈਂ ਨਹੀਂ ਕੋਈ ਬਈ ਜੋਤਸ਼ੀਆਂ ਵਾਂਗੂ ਮੈਂ ਕੋਈ ਬਿਆਨਬਾਜ਼ੀ ਕਰਾਂ,
ਕਿਉਂਕਿ ਜਿਹੜੀ ਪਾਰਟੀ 'ਚ ਸਭ ਤੋਂ ਵੱਧ ਖਲਾਰਾ ਤੇ ਚਰਚਾ ਹੈ ਪੰਜਾਬ 'ਚ ਸ਼੍ਰੋਮਣੀ ਅਕਾਲੀ, ਉਹਨੂੰ ਹੀ ਮਜ਼ਬੂਤ ਹੋਣ ਲਈ ਹਰੇਕ ਪਾਰਟੀ ਦਾ ਲੀਡਰ ਕਹਿੰਦਾ ਹੈ। ਤੁਸੀਂ ਵੀ ਇੱਕ ਸ਼ੁਭ ਚਿੰਨ੍ਹ ਮੰਨਦੇ ਹੋ ਕਿ ਉਹ ਮਜ਼ਬੂਤ ਹੋਣ। ਇੱਥੋਂ ਤੱਕ ਕਿ ਭਾਜਪਾ ਪ੍ਰਧਾਨ ਸੁਨੀਲ ਜਾਖੜ ਵੀ ਕਹਿ ਚੁੱਕੇ ਆ ਕਿ ਸ਼੍ਰੋਮਣੀ ਅਕਾਲੀ ਦਲ ਮਜ਼ਬੂਤ ਨਹੀਂ ਹੁੰਦੀ ਜਦੋਂ ਤੱਕ ਗੱਲ ਨਹੀਂ ਬਣਦੀ।
ਦੇਖੋ, ਮੇਰਾ ਸਵਾਲ ਜਿਹੜਾ ਬਾਕੀਆਂ ਨਾਲੋਂ ਜਾਂ ਮਤਲਬ ਮਜ਼ਬੂਤ ਹੋਣਾ ਨਾ ਹੋਣਾ ਉਹਨਾਂ ਦੀ ਪਾਰਟੀ ਦਾ ਆਪਣਾ ਮੈਟਰ ਹੈ, ਪਰ ਜਿਸ ਦੌਰ ਦੇ ਵਿੱਚ ਦੀ ਪੰਜਾਬ ਲੰਘ ਰਿਹਾ ਹੈ ਉਹਨਾਂ ਨੂੰ ਠੀਕ ਡਾਇਰੈਕਸ਼ਨ ਲੈਣੀ ਚਾਹੀਦੀ ਹੈ। ਮੈਂ ਡਾਇਰੈਕਸ਼ਨ ਦੀ ਗੱਲ ਕੀਤੀ ਹੈ, ਤੇ ਅਸੀਂ ਉਸ ਦੌਰ 'ਚੋਂ ਵੀ ਲੰਘੇ ਹਾਂ ਜਦੋਂ ਪਾਰਟੀ ਨੂੰ ਬਹੁਤ ਵੱਡੀਆਂ ਕੁਰਬਾਨੀਆਂ ਦੇਣੀਆਂ ਪਈਆਂ ਸਾਡੀ ਨੂੰ, ਤੇ ਅਸੀਂ ਉਸ ਦੌਰ ਦਾ ਵੀ ਮੁਕਾਬਲਾ ਕੀਤਾ ਹੈ। ਸੋ ਅੱਜ ਦੇ ਸਮੇਂ 'ਚ ਜਿਹੜਾ ਇਹ ਸਾਰਾ ਕੁਝ ਚੱਲ ਰਿਹਾ ਹੈ, ਜਿੱਥੋਂ ਤੱਕ ਤੁਸੀਂ ਪਹਿਲਾਂ ਸਵਾਲ ਕੀਤਾ ਸੀ ਹਰਪ੍ਰੀਤ ਦੇ ਸੰਬੰਧ 'ਚ, ਦੇਖੋ ਸਾਰਾ ਜਿਹੜਾ ਮਾਮਲਾ ਹੈ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅਖਤਿਆਰ ਅਧੀਨ ਹੈ।
ਜੀ ਜੀ ਹੂੰ
ਉਹ ਇੱਕ ਸੰਵਿਧਾਨਕ ਬਾਡੀ ਹੈ। ਉਹ ਸੰਵਿਧਾਨਕ ਬਾਡੀ ਨੇ ਜਿਹੜਾ ਨਿਰਣਾ ਲਿਆ, ਉਹ ਨਿਰਣਾ ਲੈਣ ਦੇ ਸਮਰੱਥ ਬਾਡੀ ਹੈ, ਤੇ ਸੋ ਉਹਨਾਂ ਨੇ ਜਿਹੜਾ ਨਿਰਣਾ ਕੀਤਾ ਹੈਗਾ ਜਿਹੜੇ ਤੱਥਾਂ ਦੇ ਆਧਾਰ 'ਤੇ, ਉਹਦੇ ਬਾਰੇ ਤਾਂ ਉਹੀ ਇਹਦਾ ਵਿਖਿਆਨ ਕਰ ਸਕਦੇ ਆ। ਪਰ ਜਿਸ ਤਰ੍ਹਾਂ ਦਾ ਵਿਵਹਾਰ ਜੋ ਮਤਲਬ ਪਿਛਲੇ ਸਮੇਂ 'ਚ harpreet singh ਹੋਣਾ ਦਾ ਰਿਹਾ ਵਾ, ਏਡੀ ਵੱਡੀ ਪਦਵੀ 'ਤੇ ਰਹਿੰਦਿਆਂ ਹੋਇਆਂ, ਉਹ ਵਿਵਹਾਰ ਜਥੇਦਾਰ ਅਕਾਲ ਤਖਤ ਦੇ ਕਾਰਜਕਾਰੀ ਜਥੇਦਾਰ ਦੇ ਨਾਤੇ ਮੈਂ ਨਹੀਂ ਸਮਝਦਾ ਵੀ ਉਹਦੇ ਨਾਲ ਇਹਨਾਂ ਨੇ ਇਨਸਾਫ ਕੀਤਾ।
ਹੂੰ
ਤੇ ਮੇਰਾ ਜਾਤੀ ਵਿਚਾਰ ਹੈ, ਕੋਈ ਇਹਦੇ ਨਾਲ ਸਹਿਮਤ ਹੋ ਸਕਦਾ, ਕੋਈ ਨਹੀਂ ਸਹਿਮਤ ਹੋ ਸਕਦਾ, ਵੀ ਉਹ ਵਿਵਹਾਰ ਠੀਕ ਨਹੀਂ ਸੀ।
ਹੂੰ ਹੂੰ
ਤੇ ਜਿਸ ਤਰ੍ਹਾਂ ਦਾ ਉਹਨਾਂ ਨੇ ਸਾਰਾ ਪ੍ਰਗਟਾਵਾ ਕੀਤਾ ਆਪਣੀ ਸਮਝਦਾਰੀ ਦਾ, ਉਹ ਪਰੰਪਰਾਵਾਂ ਦੇ ਅਨੁਕੂਲ ਨਹੀਂ ਸੀ, ਉਹ ਪਰੰਪਰਾਵਾਂ ਤੋਂ ਉਲਟ ਹੈ। ਤੇ ਅੱਜ ਵੀ ਜੇ ਉਹ ਬਿਆਨਬਾਜ਼ੀ ਮਤਲਬ ਕਰ ਰਹੇ ਨੇ, ਇੱਕ ਪਾਸੇ ਕਹਿ ਰਹੇ ਮੇਰੇ 'ਚ ਲਾਲਸਾ ਨਹੀਂ, ਤੇ ਫਿਰ ਬਿਆਨਬਾਜ਼ੀ ਕਰਨ ਦੀ ਲੋੜ ਨਹੀਂ, ਥੋੜ੍ਹਾ ਸੰਜਮ ਤੇ ਸਬਰ ਵੀ ਤਾਂ ਰੱਖਣਾ ਚਾਹੀਦਾ ਨਾ। ਸੰਜਮ ਤੇ ਸਬਰ ਨਾਲ harpreet singh ਹੋਣਾ ਨੂੰ ਚੱਲਣਾ ਚਾਹੀਦਾ। ਤੇ ਜਿਹੜਾ
ਪਰ ਉਹ ਤਾਂ ਕਹਿੰਦੇ ਮੈਂ ਟਾਰਗੇਟ ਹੀ ਇਸ ਕਰਕੇ ਹੋਇਆ, ਦੋ ਦਸੰਬਰ ਨੂੰ ਫੈਸਲੇ ਬੜੇ ਸਖਤ ਹੋ ਗਏ ਸੀ।
ਦੇਖੋ, ਉਸ ਫੈਸਲੇ ਕਰਨ ਵੇਲੇ ਸੋਚਣਾ ਚਾਹੀਦਾ ਤੁਸੀਂ ਕੀ ਕਰ ਰਹੇ ਹੋ, ਤੇ ਉਹਦਾ ਜਵਾਬ ਕੀ ਕਰਨਗੇ ਹਰਪ੍ਰੀਤ ਸਿੰਘ ਹੋਣੀ ਵੀ ਇੱਕ ਅੱਤਵਾਦੀ ਪਿਛੋਕੜ ਵਾਲਾ ਬੰਦਾ ਉਹਦੇ ਤੇ ਕਾਤਲਾਨਾ ਹਮਲਾ ਕਰਦਾ, ਉਹਦੇ ਬਾਰੇ ਕੀ ਜਵਾਬ ਹੈ? ਉਹਦੇ ਤੱਕ ਕਿਉਂ ਨਹੀਂ ਬੋਲੇ ਅੱਜ ਤੱਕ?
ਨਹੀਂ, ਉਹਦੀ ਨਿਖੇਧੀ ਕੀਤੀ ਉਹਨਾਂ ਨੇ ਕਿ ਚੌੜੇ ਵਾਲਾ ਐਕਸ਼ਨ ਗਲਤ ਹੈ।
ਨਿਖੇਧੀ ਕਿਉਂ ਕੀਤੀ? ਸਵਾਲ ਉਹਦੀ ਸੁਰੱਖਿਆ ਕਿਹਨੇ ਕਰਨੀ ਸੀ? ਮੇਰਾ ਸਵਾਲ ਇਹ ਆ। ਨਿਖੇਧੀ ਨਾਲ ਥੋੜ੍ਹੀ ਸਰਦਾ ਵੀ ਤੁਸੀਂ ਮਤਲਬ ਹੁਕਮਨਾਮਾ ਕੀਤਾ ਜਥੇਦਾਰਾਂ ਨੇ ਰਲ ਕੇ। ਮੈਂ ਸਮੂਹਕ ਤੌਰ ਤੇ ਜਿਹੜੇ ਜਥੇਦਾਰਾਂ ਨੇ ਫੈਸਲਾ ਕੀਤਾ ਉਹਨਾਂ ਨੂੰ ਜ਼ਿੰਮੇਵਾਰ ਸਮਝਦਾ ਵੀ ਚੌੜੇ ਬਾਰੇ ਕੀ ਪਤਾ ਨਹੀਂ ਸੀ, ਜਾਂ ਉਹਦੀ ਸਿਕਿਉਰਿਟੀ ਦਾ ਜਿਹੜਾ ਮੈਟਰ ਸੀ ਉਹਦੇ ਬਾਰੇ ਗਿਆਨ ਨਹੀਂ ਸੀ। ਜੇ ਗਿਆਨ ਸੀ ਠੀਕ ਆ, ਧਾਰਮਿਕ ਸਜ਼ਾ ਲਾਈ ਆ, ਅਗਲਾ ਭੁਗਤ ਰਿਹਾ। ਮੇਰੇ ਸੁਖਬੀਰ ਨਾਲ ਵੀ ਮਤਭੇਦ ਨੇ, ਹੋ ਸਕਦੇ ਆ, ਉਹ ਦੂਸਰੀ ਪੋਲੀਟੀਕਲ ਪਾਰਟੀ ਦਾ ਮੁਖੀ ਆ, ਮੈਂ ਆਪਣੀ ਪਾਰਟੀ ਦਾ ਮੁਖੀ ਆ, ਪਰ ਕਿਸੇ ਦੀ ਸਿਕਿਉਰਿਟੀ ਨੂੰ ਦਾਅ ਤੇ ਲਾ ਕੇ ਉਹਦੀ ਜਾਨ ਲੈਣ ਦਾ ਯਤਨ ਕਰਨਾ, ਇਹਦੇ ਚੋਂ ਜਥੇਦਾਰ ਭਲਾ ਕਿਵੇਂ ਬਰੀ ਹੋ ਸਕਦੇ ਆ? ਦੇਣ ਜਵਾਬ ਲੋਕਾਂ ਨੂੰ। ਨਾ ਹਰਪ੍ਰੀਤ ਬਰੀ ਹੋ ਸਕਦਾ, ਨਾ ਰਘਵੀਰ ਸਿੰਘ ਬਰੀ ਹੋ ਸਕਦਾ।
Giani Raghbir Singh ਹੋਰਾਂ ਨੇ ਤੇ ਕਿਹਾ ਸੀ ਇਹ ਸੁਖਬੀਰ ਬਾਦਲ ਤੇ ਹਮਲਾ ਨਹੀਂ, ਇਹ ਤੇ ਅਕਾਲ ਤਖਤ ਸਾਹਿਬ ਤੇ ਹਮਲਾ ਹੈ।
ਇੰਨੀ ਗੱਲ ਕਹਿ ਕੇ ਨਹੀਂ ਸਰਦਾ, ਫਿਰ ਸਿਕਿਉਰਿਟੀ ਦਾ ਅਰੇਂਜਮੈਂਟ ਕਿਹਨੇ ਕਰਨੇ ਹੈ Giani Raghbir Singh ji? ਇਹਦਾ ਜਵਾਬ ਦੇਣ।
ਹੂੰ
ਲੈਪਸ ਤਾਂ ਤੁਹਾਡੇ ਲੈਵਲ ਤੇ ਹੋਇਆ। ਮੈਂ ਪਹਿਲਾਂ ਵੀ ਕਿਹਾ ਮਤਲਬ ਪ੍ਰੈਸ ਦੇ ਰਾਹੀਂ, ਜਿੱਥੇ ਪੁਲਿਸ ਦਾ, ਸਿਕਿਉਰਿਟੀ ਏਜੰਸੀਜ਼ ਦਾ ਫੇਲਿਅਰ ਹੈ, ਉੱਥੇ ਅਕਾਲ ਤਖਤ ਦੇ ਜਥੇਦਾਰ ਤੇ ਜਿੰਨੇ ਜਥੇਦਾਰ ਉੱਥੇ ਇਕੱਠੇ ਹੋ ਕੇ ਜਿਨ੍ਹਾਂ ਨੇ ਫੈਸਲਾ ਕੀਤਾ, ਜਿਨ੍ਹਾਂ ਨੇ ਸੁਖਬੀਰ ਬਾਦਲ ਨੂੰ ਉੱਥੇ ਨੰਗੇ ਧੜ ਬਿਠਾਇਆ, ਉਹ ਜ਼ਿੰਮੇਵਾਰ ਨੇ ਇਸ ਗੱਲ ਲਈ। ਇਸ ਜ਼ਿੰਮੇਵਾਰੀ ਤੋਂ ਦੌੜ ਨਹੀਂ ਸਕਦੇ ਹੈ। ਉਹ ਤਾਂ ਇਤਿਹਾਸ ਦੇ ਵਿੱਚ ਲਿਖਿਆ ਜਾਣਾ ਵੀ ਕੌਣ ਜ਼ਿੰਮੇਵਾਰ ਹੈ।
ਸ਼੍ਰੋਮਣੀ ਅਕਾਲੀ ਦਲ ਨੇ ਇਹਨਾਂ ਸਾਰੇ ਘਟਨਾਕ੍ਰਮਾਂ ਤੋਂ ਤੁਹਾਨੂੰ ਲੱਗਦਾ ਕਿ ਸਬਕ ਸਿੱਖ ਲਿਆ ਲੀਡਰਸ਼ਿਪ ਨੇ ਵੀ?
ਇਹ ਤਾਂ ਉਹ ਦੱਸ ਸਕਦੇ, ਮੈਂ ਕਿਵੇਂ ਦੱਸ ਸਕਦਾ?
ਹੂੰ ਨਹੀਂ, ਤੁਹਾਨੂੰ ਨਜ਼ਰ ਕੀ ਆਉਂਦਾ?
ਇਹ ਤਾਂ ਭੂੰਦੜ ਸਾਹਿਬ ਨੂੰ ਇਹ ਤਾਂ ਭੂੰਦੜ ਸਾਹਿਬ ਨੂੰ ਸਵਾਲ ਕਰੋ ਜਾ ਕੇ, ਜਾਂ ਸੁਖਬੀਰ ਬਾਦਲ ਨੂੰ ਸਵਾਲ ਕਰੋ।
ਨਹੀਂ, ਤੁਸੀਂ ਵੀ ਤਾਂ ਇੱਕ ਬਤੌਰ ਸਿਆਸਤਦਾਨ ਸਮੀਖਿਆ ਕੀਤੀ ਹੋਣੀ ਹੈ ਨਾ ਕਿ ਐਕਸ਼ਨ ਫੈਸਲੇ ਲੈਣ ਤੋਂ।
ਦੇਖੋ, ਐਕਸ਼ਨ ਲੈਣਾ ਤਾਂ ਮੈਂ ਪਹਿਲਾਂ ਹੀ ਕਹਿ ਤਾ, ਉਹ ਅਕਾਲੀ ਦਲ ਦਾ ਉਹਨੂੰ ਰਲਗੱਡ ਨਾ ਕਰੋ। ਇੱਕ ਇਲੈਕਟਡ ਬਾਡੀ ਹੈ ਸ਼੍ਰੋਮਣੀ ਕਮੇਟੀ, ਉਹ ਸ਼੍ਰੋਮਣੀ ਕਮੇਟੀ ਦੇ ਤਾਂ ਧਾਨੀ ਧਾਮੀ ਸਾਹਿਬ ਜ਼ਿਆਦਾ ਜਵਾਬ ਬਿਹਤਰ ਤਰੀਕੇ ਨਾਲ ਦੇ ਸਕਦੇ, ਉਹ ਧਾਮੀ ਸਾਹਿਬ ਤੈਅ ਕਰਨ।
ਜੀ।
ਪਰ ਮੈਂ ਇੱਕ ਗੱਲ ਇਹ ਕਹਿਣੀ ਚਾਹੁੰਦਾ ਧਾਮੀ ਸਾਹਿਬ ਨੂੰ ਤੇ ਸ਼੍ਰੋਮਣੀ ਅਕਾਲੀ ਦਲ ਨੂੰ ਵੀ, ਵੀ ਜਦੋਂ ਮਤਲਬ ਤੁਸੀਂ ਸਕਰੀਨਿੰਗ ਕਰਦੇ ਹੋ ਨਾ, ਜਦੋਂ ਜਥੇਦਾਰ ਲਾਉਂਦੇ ਹੋ, ਤਾਂ ਉਹਦੇ ਸਾਰੇ ਪਿਛੋਕੜ ਨੂੰ ਵਾਚਣ ਤੋਂ ਬਾਅਦ ਹੀ ਉਸ ਮੰਜ਼ਿਲ ਤੱਕ ਪਹੁੰਚਦਾ ਕਰਨਾ ਚਾਹੀਦਾ। ਅਧੂਰੇ ਬੰਦੇ ਨੂੰ ਉਸ ਮੰਜ਼ਿਲ ਤੱਕ ਨਹੀਂ ਜਾਣ ਦੇਣਾ ਚਾਹੀਦਾ।
ਜੀ।
ਤੇ ਜਿਹੜਾ ਬੰਦਾ ਮਤਲਬ ਅਕਾਲੀ ਦਲ ਦੀ ਜਾਂ ਸ਼੍ਰੋਮਣੀ ਕਮੇਟੀ ਦੀ ਵੀ ਤੁਹਾਡੇ ਦੀ ਸੁਰੱਖਿਆ ਨਹੀਂ ਕਰ ਸਕਦਾ ਹੈਗਾ, ਫਿਰ ਉਹਨੂੰ ਕਾਹਦੇ ਲਈ ਜਥੇਦਾਰ ਲਾਉਂਦੇ ਹੋ? ਇਹ ਤਾਂ ਇਹਨਾਂ ਨੂੰ ਪੜ੍ਹਨਾ ਹੀ ਚਾਹੀਦਾ ਨਾ। ਪੜ੍ਹ ਪੜ੍ਹ ਲੈਣਗੇ ਤਾਂ ਚੰਗੀ ਗੱਲ, ਨਹੀਂ ਪੜ੍ਹਨਗੇ ਤਾਂ ਤੇ ਅੱਗੇ ਫੇਰ ਹੋਰ ਧੋਖਾ ਖਾਣਗੇ। ਸੋ ਇਹਨਾਂ ਨੂੰ ਪਹਿਲਾਂ ਇਸ ਗੱਲ ਦਾ ਧਿਆਨ ਰੱਖਣਾ ਚਾਹੀਦਾ, ਕਚਾਈ ਵਾਲੇ ਜਿਹੜੇ ਮਤਲਬ ਮਨੁੱਖ ਨੇ ਉਹਨਾਂ ਨੂੰ ਇਸ ਲੈਵਲ ਦੀਆਂ ਜ਼ਿੰਮੇਵਾਰੀਆਂ ਨਹੀਂ ਦਿੱਤੀਆਂ ਜਾਣੀਆਂ ਚਾਹੀਦੀਆਂ ਜਿਹੜਾ ਸਿਧਾਂਤਕ ਤੌਰ 'ਤੇ ਇਸ ਪਾਏ ਦਾ ਨਹੀਂ ਹੈ। ਜੇ ਪਾਏਦਾਰ ਬੰਦਾ ਲਾਇਆ ਹੋਵੇ ਤਾਂ ਫਿਰ ਮੇਰਾ ਖਿਆਲ ਹੈ ਇੰਨੀਆਂ ਊਣਤਾਈਆਂ ਜਾਂ ਇੰਨੀਆਂ ਸਮੱਸਿਆਵਾਂ ਨਹੀਂ ਆਉਂਦੀਆਂ। ਪਰ ਨਾਲ ਨਾਲ ਮੈਂ ਇਹ ਕਹਿਣਾ ਚਾਹੁੰਦਾ ਵੀ ਜਿਹੜਾ ਵੀ ਇਹ ਜ਼ਿੰਮੇਵਾਰੀ ਸੰਭਾਲਦਾ ਹੈ ਉਹਨਾਂ ਨੂੰ ਪਿਛੋਕੜ ਤੋਂ ਪੜ੍ਹਨਾ ਚਾਹੀਦਾ। ਜਿਨ੍ਹਾਂ ਜਿਨ੍ਹਾਂ ਨੇ ਅਕਾਲ ਤਖਤ 'ਤੇ ਬੈਠ ਕੇ ਜਾਂ ਹੋਰ ਤਖਤਾਂ 'ਤੇ ਬੈਠ ਕੇ ਚਾਹੇ ਅੰਗਰੇਜ਼ਾਂ ਦੀ ਪੁਸ਼ਤ ਪਨਾਹੀ ਕੀਤੀ ਹੋਵੇ ਜਾਂ ਹੋਰ ਸਰਕਾਰਾਂ ਦੀ ਪੁਸ਼ਤ ਪਨਾਹੀ ਕੀਤੀ ਹੋਵੇ, ਲੋਕਾਂ ਨੇ ਕਦੀ ਉਹਨਾਂ ਨੂੰ ਮਾਫ ਨਹੀਂ ਕੀਤਾ। ਜਥੇਦਾਰ ਤਾਂ ਸਰਬਰਾਹ ਰੂੜ ਸਿੰਘ ਹੁਣੀ ਵੀ ਰਹੇ ਆ, ਤੇ ਜਿਹੜੇ ਜਨਰਲ ਡਾਇਰ ਨੂੰ ਸਰੋਪਾ ਦੇਣ ਵਾਲੇ ਸੀ, ਮੁੜ ਕੇ ਕਹਿੰਦੇ ਸੀ ਉਹਨੂੰ ਠੰਡਾ ਕਰਨਾ ਸੀ। ਐਸੇ ਬਿਆਨਬਾਜ਼ੀ ਵੀ ਮੈਂ ਉਹਦੇ ਬਜਾਜ 'ਚ ਨਹੀਂ ਜਾਂਦਾ, ਪਰ ਜਿੰਨਾ ਜਿੰਨਾ ਨੇ ਵੀ ਅਕਾਲ ਤਖਤ 'ਤੇ ਬੈਠ ਕੇ ਜਥੇਦਾਰੀ ਦੇ ਤੌਰ 'ਤੇ ਵੀ ਗਲਤ ਨਿਰਣੇ ਲਏ ਤੇ ਪੰਜਾਬ ਦੇ ਲੋਕਾਂ ਨੇ ਉਹਨਾਂ ਨੂੰ ਮਾਫ ਨਹੀਂ ਕੀਤਾ ਹੈ, ਇਤਿਹਾਸ ਮਾਫ ਨਹੀਂ ਕਰਦਾ। ਤੇ ਹੁਣ ਵੀ ਜਿਹੜਾ ਅਕਾਲ ਤਖਤ 'ਤੇ ਬੈਠ ਕੇ ਜਿਹੜੀ ਸਿੱਖਾਂ ਦੀ ਸਰਬਉੱਚ ਸੰਸਥਾ ਹੈ ਉਹਦੇ 'ਤੇ ਬੈਠ ਕੇ ਪਾਰਦਰਸ਼ਤਾ ਦੇ ਨਾਲ ਔਰ ਬਿਨਾਂ ਕਿਸੇ ਡਰ ਡੁੱਕਰ ਤੋਂ ਠੀਕ ਨਿਰਣਾ ਲੈਣ ਦੇ ਸਮਰੱਥ ਨਹੀਂ ਹੈ, ਤਾਂ ਫਿਰ ਉਹ ਪੰਜਾਬ ਦੇ ਲੋਕ ਮਾਫ ਨਹੀਂ ਕਰਦੇ ਉਹਨੂੰ। ਇਹ ਕਦੇ ਨਾ ਮਾਫੀ ਯੋਗ ਹੁੰਦਾ ਤੇ ਨਾ ਗਾਂਹ ਮਾਫ ਹੋਣਾ। ਤੇ ਇਹਨਾਂ ਨੂੰ ਵੀ ਮਤਲਬ ਜੋ ਇਲਜ਼ਾਮ ਤਰਾਸ਼ੀ ਤੋਂ ਬਚਣਾ ਚਾਹੀਦਾ। ਜਿਸ ਤਰ੍ਹਾਂ ਹੁਣ ਅਕਾਲੀ ਦਲ ਕਹਿ ਰਿਹਾ ਵੀ ਜੀ ਇਹ ਸਰਕਾਰ ਨਾਲ ਮਿਲੇ ਹੋਏ ਨੇ, ਇਹ ਬੀਜੇਪੀ ਆਰਐਸਐਸ ਕਰਾ ਰਹੀ ਹੈ, ਤੇ ਇਹਨਾਂ ਨੂੰ ਇਸ ਗੱਲ ਤੋਂ ਬਚਣ ਲਈ ਨਿਰਣੇ ਆ ਜਿਹੜੇ ਇੰਨੀ ਪਾਰਦਰਸ਼ਤਾ ਨਾਲ ਕਰਨ ਦਾ ਜ਼ਰੂਰਤ ਸੀਗੀ, ਜਿਹਦੇ ਨਾਲ ਮਤਲਬ ਸਿੱਖੀ ਦੇ ਉਸ ਸਰਬਉੱਚ ਸੰਸਥਾ ਦਾ ਮਾਣ ਤੇ ਸਤਿਕਾਰ ਆ ਜਿਹੜਾ ਉਹਨੂੰ ਠੇਸ ਨਹੀਂ ਸੀ ਪਹੁੰਚਣੀ ਚਾਹੀਦੀ। ਤੇ ਮੈਂ ਇਹ ਸਮਝਦਾ ਪਿਛਲੇ ਸਮੇਂ 'ਚ ਉਸ ਜਿਹੜੀ ਸਰਬਉੱਚ ਇੱਕ ਸੰਸਥਾ ਹੈ ਜਿਹੜੀ ਦੁਨੀਆ ਦੇ ਮਤਲਬ ਸਿੱਖਾਂ ਦੇ ਵਿੱਚ ਪ੍ਰਵਾਨਿਤ ਹੈ, ਉਹਨੂੰ ਠੇਸ ਜ਼ਰੂਰ ਪਹੁੰਚੀ ਆ। ਉਹ ਠੇਸ ਇਸ ਕਰਕੇ ਪਹੁੰਚੀ ਆ ਵੀ ਜਿਸ ਲੈਵਲ ਦੇ ਉਹ ਤਖਤ ਹੈ, ਜਿਸ ਲੈਵਲ ਦਾ ਮਤਲਬ ਮੰਨਿਆ ਗਿਆ ਹੈ, ਉਹਨਾਂ 'ਤੇ ਜਿਹੜੇ ਬਿਠਾਏ ਗਏ ਬੰਦੇ ਆ ਜਾਂ ਜਿਹੜੇ ਜ਼ਿੰਮੇਵਾਰੀ ਜਿਨ੍ਹਾਂ ਨੇ ਲਈ ਆ, ਤਾਂ ਉਸ ਤੋਂ ਊਣੇ ਜ਼ਰੂਰ ਨੇ। ਜੇ ਊਣੇ ਨਾ ਹੁੰਦੇ ਤਾਂ ਇਹ ਘਟਨਾਵਾਂ ਨਾ ਵਾਪਰਦੀਆਂ।
ਬਹੁਤ ਸ਼ੁਕਰੀਆ ਜੀ।
ਕਾਮਰੇਡ Sukhwinder Singh Sekhon, C P M ਦੇ ਸੂਬਾ ਸਕੱਤਰ, ਜਿਨ੍ਹਾਂ ਨੇ ਆਪਣੇ ਵਿਚਾਰ ਸਾਂਝੇ ਕੀਤੇ ਹੈ, ਸਰਕਾਰ ਦੀ ਕਾਰਗੁਜ਼ਾਰੀ ਤੇ ਵੀ ਸਵਾਲ ਚੁੱਕੇ ਹੈ ਤੇ ਨਾਲ ਹੀ ਪੰਥਕ ਧਿਰਾਂ 'ਚ ਜੋ ਗੱਲਾਂ ਚੱਲ ਰਹੀਆਂ ਨੇ ਉਸ ਬਾਰੇ ਉਹਨਾਂ ਨੇ ਆਪਣੇ ਵਿਚਾਰ ਪੇਸ਼ ਕੀਤੇ ਹੈ। ਤੁਹਾਡੀ ਕਿਹੜੀ ਗੱਲ ਨਾਲ ਸਹਿਮਤੀ ਹੈ? ਤੁਸੀਂ ਵੀ ਆਪਣੇ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ ਤੇ ਬਣੇ ਰਹੋ A B C Punjab ਦੇ ਨਾਲ।